ਅੱਜ ਭਗਵਾਨ ਵਾਲਮੀਕ ਦਾ ਪ੍ਰਕਾਸ਼ ਦਿਹਾੜਾ ਕੇਂਦਰੀ ਮੰਦਰ ਅੰਮ੍ਰਿਤਸਰ ਵਿਖੇ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਇੱਕ ਸ਼ੋਭਾ ਯਾਤਰਾ ਦਾ ਵੀ ਆਯੋਜਨ ਕੀਤਾ ਗਿਆ। ਇਸ ਮੌਕੇ ਕੇਂਦਰੀ ਮੰਦਰ ਅੰਮ੍ਰਿਤਸਰ ਵਿਖੇ ਡਾਕਟਰ ਰਾਜਕੁਮਾਰ ਵੇਰਕਾ ਅਤੇ ਹੋਰ ਨਾਮਵਰ ਸ਼ਖਸੀਅਤਾਂ ਨੇ ਨਤਮਸਤਕ ਹੋ ਕੇ ਆਪਣੀ ਹਾਜ਼ਰੀ ਲਵਾਈ। ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਕੇਂਦਰੀ ਸਚਿਵ ਅਸ਼ੋਕ ਭੱਟੀ, ਪੰਜਾਬ ਪ੍ਰਭਾਰੀ ਪ੍ਰਦੀਪ ਗੱਬਰ, ਮਾਝਾ ਜ਼ੋਨ ਦੇ ਪ੍ਰਧਾਨ ਵਿੱਕੀ ਵਿਕਰਮਜੀਤ ਵੱਲੋਂ ਆਈਆਂ ਹੋਈਆਂ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੀਨੀਅਰ ਧਰਮ ਸਮਾਜੀ ਅਹੁਦੇਦਾਰਾਂ ਵੱਲੋਂ, ਪ੍ਰਦੀਪ ਗੱਬਰ ਜੀ ਵੱਲੋਂ, ਵਿੱਕੀ ਵਿਕਰਮਜੀਤ ਜੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਭਗਵਾਨ ਵਾਲਮੀਕੀ ਦੇ ਦਿਹਾੜੇ ਦੀ ਵਧਾਈਆਂ ਦਿੱਤੀਆਂ ਗਈਆਂ।
ਵਾਲਮੀਕੀ ਜੀ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਹੈ। ਇਸ ਪ੍ਰਗਟ ਉਤਸਵ ਦੇ ਉੱਪਰ ਮੈਂ ਸਾਰੇ ਭਾਰਤ ਵਾਸੀਆਂ ਨੂੰ, ਦੁਨੀਆ ਦੇ ਸਭ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਭਗਵਾਨ ਵਾਲਮੀਕੀ ਜੀ ਦੇ ਇਸ ਪ੍ਰਗਟ ਉਤਸਵ ਤੇ ਸਭ ਤੋਂ ਵੱਡੀ ਗੱਲ ਹੈ ਕਿ ਦੁਨੀਆ ਦੇ ਅੰਦਰ ਸਭ ਤੋਂ ਪਹਿਲਾ ਸ਼ਲੋਕ ਕਿਹਨੇ ਲਿਖਿਆ ਸੀ? ਉਹ ਭਗਵਾਨ ਵਾਲਮੀਕੀ ਜੀ ਨੇ ਲਿਖਿਆ। ਪਹਿਲਾ ਕਾਵਿ ਕਿਹਨੇ ਲਿਖਿਆ ਸੀ? ਭਗਵਾਨ ਵਾਲਮੀਕੀ ਜੀ ਨੇ ਲਿਖਿਆ। ਯਾਨੀ ਭਗਵਾਨ ਰਾਮ ਦੇ 10,000 ਸਾਲ ਪਹਿਲੇ ਅਗਰ ਕਿਸੇ ਨੇ ਰਾਮਾਇਣ ਲਿਖੀ ਔਰ 24,000 ਸ਼ਲੋਕ ਲਿਖੇ ਸਨ, ਤਾਂ ਕਿਹਨੇ ਲਿਖੇ ਸਨ? ਭਗਵਾਨ ਵਾਲਮੀਕੀ ਜੀ ਨੇ ਲਿਖੇ। ਇਸ ਕਰਕੇ ਭਗਵਾਨ ਵਾਲਮੀਕੀ ਦਾ ਨਾਮ ਦੁਨੀਆ ਦੇ ਇਤਿਹਾਸ ਦੇ ਅੰਦਰ ਨੰਬਰ 1 ਤੇ ਹੈ। ਲੋਕ ਕਹਿੰਦੇ ਨੇ, ਕਿਹੜਾ ਵੱਡਾ ਮਹਾਕਾਵਿ ਹੈ ਦੁਨੀਆ ਦੇ ਅੰਦਰ? ਅਗਰ ਮੈਂ ਕਹਾਂ, ਮੇਰੇ ਕੋਲ ਤੁਸੀਂ ਪੁੱਛੋਗੇ, ਦੁਨੀਆ ਦੇ ਅੰਦਰ ਸਭ ਤੋਂ ਵੱਡਾ ਮਹਾਕਾਵਿ ਹੈ, ਉਹ ਵਾਲਮੀਕੀ ਰਾਮਾਇਣ ਲਿਖੀ ਹੈ। ਤੇ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਅੱਜ ਦੇ ਦਿਹਾੜੇ ਸਭ ਲੋਕਾਂ ਨੂੰ ਹਿਰਦੇ ਤੋਂ ਵਧਾਈ ਦੇਣਾ ਔਰ ਆਸ ਕਰਦਾ ਕਿ ਸਭ ਲੋਕ ਇਸੇ ਪ੍ਰਕਾਰ ਭਗਵਾਨ ਵਾਲਮੀਕੀ ਨੂੰ ਯਾਦ ਕਰਦੇ ਰਹਿਣ। ਜੈ ਸ਼੍ਰੀ ਵਾਲਮੀਕੀ।
ਪ੍ਰਦੀਪ ਗੱਬਰ, ਸੇਵਾਦਾਰ ਕੌਮ ਦਾ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਜਿਨ੍ਹਾਂ ਦਾ ਅੱਜ ਪ੍ਰਗਟ ਦਿਹਾੜਾ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਸਮੁੱਚੀ ਟੀਮ ਅਤੇ ਕੇਂਦਰ ਮੰਦਰ ਦੀ ਸਾਰੀ ਟੀਮ ਵੱਲੋਂ ਬੜੀ ਸ਼ਰਧਾ ਤੇ ਧੂਮ ਨਾਲ ਮਨਾਇਆ ਜਾ ਰਿਹਾ ਹੈ। ਇਹ ਕੇਂਦਰ ਮੰਦਰ ਉਹ ਮੰਦਰ ਹੈ ਕਿ ਜਿਨ੍ਹਾਂ ਨੇ ਸੰਘਰਸ਼ ਕਰਕੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਬਰਮਾਲਿਆ ਬਣਿਆ ਹੈ, ਉਹ ਮਾਨਯੋਗ ਕੈਪਟਨ ਸਾਹਿਬ ਦੀ ਰਹਿਨੁਮਾਈ ਵਿੱਚ ਬਣਿਆ ਹੈ। ਉਹ ਅਜੂਬਾ ਅਸੀਂ ਸਾਰੀ ਉਮਰ ਭਰ ਦੇਣ ਨਹੀਂ ਦੇ ਸਕਦੇ। ਅੱਜ ਜਿਹੜਾ ਖੁਸ਼ੀਆਂ ਭਰਾ ਦਿਹਾੜਾ ਹੈ, ਇਹ ਬਹੁਤ ਵੱਡਾ ਦਿਹਾੜਾ ਹੈ ਕਿ ਪੂਰੇ ਭਾਰਤ ਵਿੱਚ ਵਾਲਮੀਕੀ ਭਾਈਚਾਰਾ ਖੁਸ਼ੀ ਦੀ ਲਹਿਰ 'ਚ ਹੈ ਕਿ ਜਿਹੜੇ ਦੁਨੀਆ ਦੇ ਸਭ ਤੋਂ ਪਹਿਲੇ ਰਮਾਇਣ ਲਿਖੀ ਆ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਦੇਣ ਹੈ। ਉਹਨਾਂ ਦੀ ਲਿਖੀ ਕਲਮ ਤੇ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਦੁਨੀਆ ਦਾ ਸੰਵਿਧਾਨ ਲਿਖਿਆ, ਅੱਜ ਪੂਰਾ ਸਮਾਜ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹੁਣ ਮੇਰਾ ਛੋਟਾ ਭਰਾ ਚਵਿੰਡਾ ਜੀ ਦੋ ਬਚਨ ਕਰਨਗੇ।
ਸਭ ਤੋਂ ਪਹਿਲਾਂ ਸਾਰੇ ਹੀ ਪੂਰੇ ਸਮਾਜ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ।
ਹਰ ਹਰ ਵਾਲਮੀਕੀ।
ਅੱਜ ਬਹੁਤ ਹੀ ਉਹ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਡੇ ਪ੍ਰਭੂ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਹੈ। ਉਹ ਕੇਂਦਰੀ ਮੰਦਿਰ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਨੂੰ ਇੱਥੋਂ ਚੱਲੇਗੀ ਔਰ ਪੂਰੇ ਹੀ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਹਰ ਮੁਹੱਲੇ, ਹਰ ਗਲੀ ਮੁਹੱਲੇ ਦੇ ਵਿੱਚ ਇਹ ਜਿਹੜੇ ਸਾਡੀ ਕੌਮ ਦੇ ਪਹਿਰੇਦਾਰ ਨੇ, ਇਹ ਵੱਖੋ ਵੱਖਰੇ ਹਰ ਥਾਂ ਉਪਰਾਲੇ ਕਰਦੇ ਆਏ ਆ। ਤੇ ਮੈਂ ਸਾਰੇ ਸਮਾਜ ਕੋਲ ਇਹੋ ਉਮੀਦ ਕਰਦਾ ਹਾਂ ਕਿ ਅੱਜ ਸਾਡੇ ਭਗਵਾਨ ਵਾਲਮੀਕੀ ਸ੍ਰਿਸ਼ਟੀਕਰਤਾ ਮਹਾਰਾਜ ਜੀ ਦਾ ਜਿਹੜਾ ਵਾ ਉਹ ਪ੍ਰਗਟ ਉਤਸਵ ਹੈ, ਸਾਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਉਣਾ ਚਾਹੀਦਾ ਹੈ, ਜਿਸ ਕਾਰਨ ਸਾਡੇ ਜਿਹੜਾ ਵਾ ਧਰਮ ਦਾ ਜਿਹੜਾ ਵਾ ਹੋਰ ਪ੍ਰਕਾਸ਼ ਹੋਣਾ ਚਾਹੀਦਾ ਤੇ ਲੋਕ ਜਿਹੜੇ ਸਾਡੇ ਨਾਲ ਵੱਧ ਤੋਂ ਵੱਧ ਜੁੜ ਸਕਣ। ਜੈ ਵਾਲਮੀਕੀ।